ਮੇਰਾ ਨਾਮ ਮੀਨੂਆ ਹੈ ਮੇਰੇ ਮਦਰ ਇਨ ਲਾ ਹੈ ਇਹਨਾਂ ਦਾ ਨਾਮ ਲਲਿਤਾ ਹੈ ਅਸੀਂ ਪੁਰਾਣਾ ਬਾਸਟਾਂਡ ਜੀਟੀ ਰੋਡ ਪੁਰਾਣੀ ਸਬਜੀ ਮੰਡੀ ਦੰਨੇ ਆ ਬਸ ਮੰਮੀ ਇੱਦਾਂ ਹੀ ਬੈਠੇ ਬੈਠੇ ਖਾਣਾ ਖਾ ਰਹੇ ਸੀ ਖਾਣਾ ਖਾ ਕੇ ਮੰਮਾ ਕਹਿੰਦਾ ਕਿ ਆਚਾਰ ਲੈਣਨੇ ਆ ਕਿ ਆਚਾਰ ਪਾ ਲੈਣਨੇ ਆ ਸਾਹਮਣੇ ਨੀਚੇ ਹੀ ਸਾਡੇ ਆਚਾਰ ਮਿਲਦੇ ਆ ਨੀਚੇ ਆਚਾਰ ਲੈਣ ਗਏ ਆ ਬਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ ਹਜੇ ਨੀਚੇ ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ ਬੰਦੇ ਨੇ ਬਸ ਇਹ ਕਿਹਾ ਵਾ ਕਿ ਮੈਨੂੰ ਮੈਂ ਹਰ ਦੁਆਰੋਂ ਆਇਆ ਵਾਂ ਮੈਨੂੰ ਬਵਾਸੀਰ ਦੀ ਬਿਮਾਰੀ ਆ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਆ ਤਦ ਆਜ਼ੂ ਮੰਮੀ ਨੇ ਪਤਾ ਨਹੀਂ ਕਾਲਜ ਰੋਡ ਵਾਲ ਦੱਸਿਆ ਜਾਂ ਅੱਧਾ-ਅੱਧਾ ਦੱਤਿਆ ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ ਉਹ ਗਈ ਸੀ ਨਾਲ ਤੇ ਉਹਨਾਂ ਨੇ ਮੰਮੀ ਦੇ ਸਿਰ ਤੇ ਹੱਥ ਰੱਖਤਾ ਹੱਥ ਰੱਖ ਕੇ ਉਹਨਾਂ ਨੇ ਮਤਲਬ ਅੱਧੇ ਗੱਲਾਂ ਵਿੱਚ ਇੱਕ ਨਾਲ ਲੇਡੀ ਸੀ ਉਹਨਾਂ ਨੇ ਮਤਲਬ ਅੱਧੇ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਪੈਂਦੇ ਮਤਲਬ ਆਂਬ ਕਿੱਥੋਂ ਲੰਦੇ ਹੋ ਕਿਦਾਂ ਮਤਲਬ ਐਸਾ ਗੱਲਾਂ ਵਿੱਚ ਲਾ ਕੇ ਫਿਰ ਉਹ ਜੈੱਟਸ ਨੇ ਮੰਮੀ ਦੇ ਸਿਰ ਤੇ ਹੱਥ ਰੱਖਿਆ ਮੰਮੀ ਨੂੰ ਨਹੀਂ ਪਤਾ ਲੱਗਾ ਉਹ ਵਾਪਿਸ ਜੁੱਕੋ ਬੈਂਕ ਦੀ ਪੌੜੀਆਂ ਗਈਆਂ ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀਆਂ ਬਾਰ ਬਾਰ ਕਰਾਂ ਮੀਆਂ ਚੂੜੀਆਂ ਵਾਂ ਉਹ ਲਵਾਈਆਂ ਮੁੰਦਰੀ ਹੀ ਉਹ ਲਵਾਈਏ ਹੋਰ ਕਹਿੰਦੇ ਪੈਸੇ ਕਿਤੇ ਦੇ ਵਿੱਚ ਪਾ ਦੋ ਮੰਮੀ ਕੋ 20 ਰੁਪਏ ਗਏ ਆ ਚਾਰ ਮਤਲਬ ਅੰਬ ਕਟਵਾਏ ਸੀ ਉਹ ਉਹਦੇ 20 ਰੁਪਏ ਲੈ ਕੇ ਗਏ ਸੀ ਉਹ 20 ਰੁਪਏ ਵਿੱਚ ਪਾਏ ਆ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾ ਕੇ ਲੈ ਗਏ ਨੇ ਤੇ ਹੁਣ ਐਫ ਆਰ ਮਤਲਬ ਸਟੇਟਮੈਂਟ ਲਿਖਵਾਈ ਦੀ ਆ ਥਾਣੇ ਸਟੇਟਮੈਂਟ ਸਾਨੂੰ ਅਚੋ ਸਾਹਿਬ ਨੇ ਕਿਹਾ ਵਾ ਕਿ ਅਸੀਂ ਤੁਹਾਨੂੰ ਮਤਲਬ ਜਲਦੀ ਤੋਂ ਜਲਦੀ ਬੰਦੇ ਫੜ ਕੇ ਅਸੀਂ ਤੁਹਾਨੂੰ ਮਤਲਬ ਕੀ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਉਹ ਬੰਦੇ ਫੜ ਕੇ ਤੇ ਪਤਾ ਕਰਕੇ ਤੁਹਾਨੂੰ ਦੱਸ ਦਵਾਂਗੇ ਬਾਕੀ ਉਹਨਾਂ ਨੇ ਜੋ ਵੀ ਵੀਡੀਓ ਸੀ ਕੈਮਰੇ ਉਹਦੇ ਵਿੱਚ ਆਪਣਾ ਸੀਸੀਟੀਵੀ ਵਿੱਚ ਉਹ ਸਾਰਾ ਉਹਨਾਂ ਨੇ ਮਤਲਬ ਰਿਕਾਰਡ ਕਰਕੇ ਸਾਰੇ ਆਪਣੇ ਪੁਲਿਸ ਵਿੱਚ ਸਾਰੇ ਗਰੁੱਪ ਵਿੱਚ ਉਹਨਾਂ ਨੇ ਸ਼ੇਅਰ ਕੀਤੀਆਂ ਵੈ ਤੇ ਬਾਕੀ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਆਪਾਂ ਮਾਤਾ ਜੀ ਤੁਹਾਨੂੰ ਪੂਰਾ ਆਪਾਂ ਵਿਸ਼ਵਾਸਤ ਬਣਿਆ ਕਿ ਆਪਾਂ ਜਲਦ ਤੋਂ ਜਲਦ ਉਹ ਬੰਦੇ ਫੜ ਲਵਾਂਗੇ ਮੈਂ ਇਹ ਹੀ ਕਹਿਣਾ ਚਾਹਾਂਗੀ ਚਲੋ ਉਹਨਾਂ ਨੇ ਇੱਕ ਹੁੰਦਾ ਬੰਦੇ ਨੂੰ ਕਿ ਅਸੀਂ ਛੁਰ ਤੋਂ ਪਾਈਆਂ ਸੀ ਉਹਨਾਂ ਨੇ ਪਾਈਆਂ ਹੀ ਆਪਣੀਆਂ ਛੁਰ ਤੋਂ ਝੂੜੀਆਂ ਪਾਈਆਂ ਸੀ ਇਹ ਜਮਾਨਾ ਕਿ ਅੱਜ ਕੱਲ ਸੋਨਾ ਪਾ ਕੇ ਬਾਹਰ ਨਾ ਨਿਕਲੋ ਤੇ ਇੱਕ ਜੜੇ ਆ ਬੰਦੇ ਰੋਕਦੇ ਨੇ ਪੁੱਛਦੇ ਨੇ ਰਸਤੇ ਪੁੱਛਦੇ ਨੇ ਜਾਂ ਕੁਝ ਪੁੱਛਦੇ ਨੇ ਬਿਲਕੁਲ ਵੀ ਇਹਨਾਂ ਕੋਲ ਨਾ ਖੜੇ ਹੋਵੋ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ ਚਾਂਤੇ ਵਿੱਚ ਨਾ ਆਓ ਹੁਣ ਉਹਨਾਂ ਨੇ ਪਤਾ ਨਹੀਂ ਕੀ ਸੁੰਗਾਇਆ ਕੀ ਕੀਤਾ ਬਟ ਮੈਂ ਇਹੀ ਕਹਿਣਾ ਚਾਹਾਂਗੀ ਕਿਸੇ ਦੇ ਕੋਲ ਨਾ ਖੋ ਅਨਨੋਨ ਬੰਦੇ ਕੋਲ ਕਿਸੇ ਕੋਲ ਨਾ ਖੜੇ ਹੋਵੋ ਬਾਕੀ ਇਹ ਹੈ ਕਿ ਜੜੇ ਇਹੋ ਜਿਹਾ ਫਰੋਡ ਕਰਦੇ ਨੇ ਨੁਕਸਾਨ ਹੁੰਦਾ ਹੈ ਤਨੁਪਤਾ ਅੱਜਕੱਲ ਚੀਜ਼ਾਂ ਜਿੱਸਤਰਾ ਬਣਾਈਆਂ ਜਾਂਦੇ ਆ ਨਾ ਤੇ ਮੈਨੂੰ ਚੰਨਿਆ ਕਿ ਇਹ ਜਿਹੜੇ ਗਰੋ ਆ ਜੋ ਵੀ ਕਰਦੇ ਨੇ ਕੰਮ ਆ ਜਲਦੋਂ ਜਲਦ ਪੜ੍ਹਿਆ ਜਾਣਾ